ਆਹੋ।
ਆਹ ਜਿਹੜੀ ਮਸ਼ੀਨ ਲਾ ਦੋ।
ਕੱਪੜੇ ਸਿਲਾਈ ਕਰਨ ਵਾਲੀ।
ਲੈ ਭੰਡਾਂ ਦੀ ਕੁੜੀ ਨੇ ਨੱਤ ਆਉਣਾ।
ਆਹ ਕੱਪੜੇ ਧੋਣ ਵਾਲੀ।
ਵੱਡੀ ਸਾਰੀ ਮਸ਼ੀਨ ਬਾਹਰੋਂ ਲਿਆਂਦੀ।
ਤੂੜੀ ਬਣਾਉਣ ਵਾਲੀ। ਕੋਈ ਝੋਨਾ ਵੱਢਣ ਵਾਲੀ।
ਮਸ਼ੀਨ ਮਸ਼ੀਨ ਸੜਕ ਨਹੀਂ ਕਰ ਆਦੇ ਦੁਕਾਨ ਪਰ ਪ੍ਰਾਹੁਣਾ ਸਾਰਾ ਕੰਮ ਚਲਾਉਂਦੀ ਹੈ।
ਉਹ ਦਿੱਤੀ ਕਿਹੜੀ? ਭੁੱਲ ਗਿਆ ਤਾਂ। ਵਾਹ ਭੰਡ, ਕਿਆ ਬਾਤ।
ਦੋ ਦਿਨ ਮਸ਼ੀਨ ਤੂੰ ਲੈ ਆ।
ਦੋ ਦੋ ਦਿਨ ਕੁੜੀ ਤੇ ਮਸ਼ੀਨ ਮੈਂ ਕੀ ਕਰਨੀ ਓ?
ਆਰੀ ਬੇਬੇ ਨੇ ਮਤਲਬ ਬਣਾ ਲਈ ਸੀ ਮਾਮਾ ਜੀ ਨੇ ਲੱਗੂ ਜਾਣੀ ਦੀ ਸਾਰੀ ਨੇ।
ਭੁੱਲ ਜੇ ਤਾਂ। ਵਾਹ ਭੰਡ ਦਾ, ਕਿਆ ਬਾਤ ਹੈ।
ਨਾ ਕੱਟ ਕਦੇ ਆ ਕੇ ਤਾਂ ਲੱਗ ਜਾਓ।
ਕਿਉਂ ਨਾ ਕੁੱਟਾ ਆਗੇ ਲੱਗ ਜਾ, ਗੁਰੂ ਨਾਨਕ ਦੇ ਸ਼ਬਦ ਗਾਣ ਲੱਗ ਜਾ, ਵਧੀਆ ਜੀ ਕਮੇਡੀ ਕਰਨ ਲੱਗ ਜਾ, ਆਹ ਵਧੀਆ ਵਧੀਆ ਸਕੱਟ ਕਰਨ ਲੱਗ ਜਾਓ, ਕੋਈ ਭੰਗੜੇ ਪਾਉਣ ਲੱਗ ਜਾਓ
ਆਰੇ ਬੰਦੇ ਛੇਤੀ ਤੋਂ ਪਹਿਲਾਂ ਲੱਗ ਜਾਓ। ਕਦੇ ਲੱਗੇ ਰਹੋ। ਲੱਗ ਜਾਓ ਲੱਗ ਜਾਓ। ਆਰੇ ਬਰਾਤੀਆਂ ਦੇ ਉੱਤੇ ਖੜੇ ਆ, ਲੱਗ ਜਾਓ ਲੈਟ ਨਾਲ ਵਧਾਈ ਦੇ ਕੇ ਲਾਣਾ ਜਾਂ ਭੰਡ ਚਾਰਜ ਹੋ ਗਏ ਨੇ।
ਤੇ ਲੱਗੋ ਕਿਤੇ। ਭੁੱਲ ਜੇ ਤਾਂ। ਵਾਹ ਭੰਡ, ਉਹ ਕਿਆ ਬਾਤ ਹੈ।
ਭੰਡ ਨਹੀਂ ਸਮਝਦੇ।
ਹੋਰ ਕੀ ਹੈ?
ਆਰੇ ਡੀਜੇ ਬਾਬਾ ਵੱਜਿਆ ਨਿਹਾਲੇ ਵਾਲੇ ਤੋਂ ਆਏ ਕਹਿੰਦੇ ਉੱਥੇ ਹੀ ਤਾਂ ਫੇਰ ਛੱਡ ਆਵਾਂਗੇ।
ਵਾਹ ਭਾ ਗਾਣਾ ਜੀ ਲੱਗਿਆ ਰਿਹਾ। ਵਾਹ ਭੰਡ ਜੀ ਫੇਰ ਆਹੋ ਆਹ ਦਾਦੇ ਕੁੜੀ ਦੇ ਸ਼ਕੀਨ ਕੁੜੀ ਨੂੰ ਘੋੜੀ ਦੇਤੀ, ਆਹ ਕੋਈ ਗਊ ਦੇਤੀ, ਉਹ ਕੋਈ ਭੈਂਸ ਦੇਤੀ, ਆ ਖੜੇ ਖੜੇ ਕੰਨਾਂ ਵਾਲੀ ਕੋਈ ਬੱਕਰੀ ਦੇਤੀ ਤੇ ਲੈ ਕੇ ਜਾ।
ਫੇਰ ਕੀ ਹੋ ਗਿਆ? ਆ ਗਈ ਦੂਜੀ ਕੁੜੀ। ਮੈਂ ਕਿਹਾ ਕੁੜੀਆਂ ਖੋਲ ਕੇ ਲੈ ਆ। ਬਾਬਾ ਪ੍ਰਾਹੁਣੇ ਦੇ ਸੰਗ ਮਾਰ ਲੈ ਬਾਬਾ ਡੀਡਰਾ ਮਾਰੇ। ਨਾ ਨਾ ਨਾ, ਮੈਂ ਕਿਹਾ ਖੋਲ ਕੇ ਲੈ ਜਾ। ਕੁੜੀਆਂ ਖੋਲ ਕੇ ਲੈ ਜਾ। ਬਾਂਦਰ ਦਾ ਬੱਚਾ ਮਕਲਾਵੇ ਡੋਰੂੜਾ ਦਾ ਭੈਣ ਖੇਡਾ ਪਾਲਾ ਗੁਰੂ ਦਾ।
ਭੁੱਲ ਜੇ ਤਾਂ ਹੈ। ਬਾਪਾ ਕਾਲਾ, ਉਹ ਕਿਆ ਬਾਤ ਹੈ।
ਆ ਗਈ ਲਾਟਰੀ ਇੱਕ।
ਆਹੋ ਛੂਟਾਂ ਪੂਰਿਆਂ ਦੀਆਂ ਕਿੱਥੇ ਹੈ?
ਮੈਂ ਕੁੜੀਏ ਪੰਡਾ ਪਾਲਾ ਫੜ ਸਰਦਾਰ ਤੇ ਵੇਲ ਆਹ ਆਧਾਰ ਕਾਰਡ ਲਿਓ।
ਭੁੱਲ ਜੇ ਤਾਂ ਮਹੀਨਾ ਹੋ ਗਿਆ ਲੈ ਕੇ ਆਓ।
ਗੱਲ ਕਿਹੜੀ ਜਾਂਦੇ ਪ੍ਰੂਫ ਲੈ ਕੇ ਫੇਰ ਦੇਣੇ ਨੇ।
ਬਾਪਾ ਕਾਲਾ ਆ ਸਰਦਾਰ ਸਾਹਿਬ ਰੁਪਈਏ ਦੇਣਗੇ ਕਦੋਂ?
ਸਰਦਾਰ ਸਾਹਿਬ ਰੁਪਈਏ ਲਾਜ਼ਮੀ ਦੇਣਗੇ ਬਰਾਤੀਏ। ਜਿਹੜਾ ਮੈਂ ਪੁੱਠਾ ਹੋ ਕੇ ਡਿੱਗਿਆ ਆਲੇ ਮਰਾਸੀ ਨਾ ਜੰਮੇ ਪਏ ਆ ਗੁੱਟ ਯਾਰ ਆ ਫੜ ਤੇਰੇ ਮਾਸੜ ਤੋਂ ਵੇਲ
ਬਾਬਾ ਕਿਆ ਬਾਤ ਹੈ। ਆਹੋ ਕਿੱਥੇ ਜੀ ਦਾਰੂ ਪਿਆ ਕੇ ਰਿਆ ਕੇ ਦੋ ਆਹ ਤੇ ਦੋ ਨਾ ਕਾਹਦੇ ਨਾਲ ਭੁੱਲ ਜੇ ਤਾਂ।
ਆਂਦੇ ਯਾਰ ਕੇ ਦੋ ਨਾ ਮਰਾਸੀਓ ਸੁਨਿਆ ਨਾਲ ਵਧਾਈ ਦੀ ਗਿਣੇ ਆ।
ਬਾਬਾ ਕਿਆ ਬਾਤ ਹੈ।
ਆਲੇ ਮਰਾਸੀ ਯਾਦ ਰੱਖਣਗੇ। ਫਿਰ ਵੀ ਮੋਗੇ ਏਰੀਏ ਦੇ ਨੇ।
ਉਹ ਖੰਦਾ ਰਹੀ ਕੀ ਪਤਾ।
ਕੀ ਹੋ ਗਿਆ? ਮੈਂ ਪੰਡਾ ਪਵਾਈਆਂ।
ਆਹ ਛੂਟਾਂ ਪੂਰਿਆਂ ਦੀਆਂ, ਆ ਕੋਈ ਸੋਨੇ ਚਾਂਦੀ ਦੀਆਂ ਪੰਡਾਂ ਪਵਾਈ, ਬਹੁਤੇ ਰੁਪਈਆਂ ਦੀਆਂ ਪੰਡਾਂ ਪਵਾ।
ਆਉਂਦਾ ਉਹੀ ਗੱਲ ਕਰੇ ਨਾ ਗਰੀਬਾਂ। ਨਾ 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 ਪੰਡਾ ਪਵਾਈਆਂ, ਰੇੜੀਆਂ ਟਰੱਕ ਗੱਡੀਆਂ ਲਾ ਦਿੱਤੀਆਂ
ਆਹ ਤੇ ਪੰਡਾਂ ਪਵਾਈਆਂ ਕਾਹਦੀਆਂ?
ਸੁੱਕੀ ਤੂੜੀ ਦੀਆਂ ਪ੍ਰਾਹੁਣੇ ਥੋੜੇ ਵਿਛਾ ਲੈਣ।
ਸੁੱਕੀ ਤੂੜੀ ਕਰਨੀ ਹੈ। ਉਹ ਭੁੱਲ ਜੇ ਤਾਂ।
ਹੋਰ ਕੀ ਹੋਣਾ ਲੈਣ ਸਕਣ ਦੋ ਟੋਕਰੇ ਚੂੜੇ ਆ।
ਵਾਹ ਭਾਂਜੀ ਆ ਪੰਡਾ ਕੋਈ ਸਾਡੇ ਗਾਂ ਨਹੀਂ, ਕੋਈ ਮੱਝ ਨਹੀਂ, ਕੋਈ ਬੱਕਰੀ ਨਹੀਂ, ਦੋ ਟੋਕਰੇ ਤੂੜੀ ਦੇ ਹੀ ਕਰਨੇ ਕੀ ਆ?
ਏ ਹਾਂ ਇਹ ਸਰਦਾਰ ਸਾਹਿਬ ਭਾਵੇਂ ਖਾ ਕੇ ਜੇ ਚ ਬਣਾ ਹੌਸਲਾ ਵੱਜਣਾ।
ਬੀਜੀ ਆ ਸਰਦਾਰ ਸਾਹਿਬ ਤੈਨੂੰ ਪਤਾ ਨਾ।
ਲੈਣ।
ਆ ਮਦਖਾ ਇੱਕ ਮਿੰਟ ਸਰ ਜੀ।